ਕੀਤਾ ਤੇ ਲਗਭਗ ਪੰਦਰਾਂ ਸੋਲਾਂ ਕਿਸਾਨ ਕਤਲ ਕੀਤਾ ਹੈ। ਸਾਡੇ ਕਿਸੇ ਪੁਲਿਸ ਅਫਸਰ ਦੀ
ਕੀਤੇ ਵਾਅਦਾ ਮੁੱਕਰਨ ਵਾਲੀ BJP ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਅੱਜ ਗੱਲ ਕਰਾਂਗੇ ਜੇ ਸਾਡੇ ਨਾਲ ਪੁਲਿਸ, ਜਿਵੇਂ ਐਸਐਚਓ ਸਾਹਿਬ ਨੂੰ ਅਸੀਂ ਕਿਹਾ ਸੀ ਵੀ ਅਸੀਂ ਫੁੱਲ ਨਹੀਂ ਤੋੜਦੇ ਕਿਸੇ ਦਾ, ਆਹ ਕਹਿ ਕੇ ਆਏ ਇੱਥੇ ਖੜਾਂਗੇ ਆਰਾਮ ਨਾਲ, ਪਰ ਜੇ ਕੋਈ ਪੁਲਿਸ, ਪਰਸੋਂ ਵੀ ਜਦੋਂ ਰਾਜਪੁਰੇ ਦੇ ਵਿੱਚ ਕਿਸਾਨਾਂ ਨੇ ਵਿਰੋਧ ਕਰਿਆ ਤੇ ਕਤਲ ਕੀਤਾ ਹੈਗਾ, ਉਹਦਾ ਅਸੀਂ ਮੰਗਦੇ ਆਂ ਤੋਂ ਜਵਾਬ ਰਾਣੀ ਪ੍ਰਨੀਤ ਕੌਰ ਤੋਂ, ਜਿਹੜੀ ਗਲੀ ਗਲੀ ਤੁਰੀ ਫਿਰਦੀ ਹੈਗੀ, ਲੋਕਾਂ 'ਚ ਬੜੀ ਹੈ। ਕੋਈ ਨਹੀਂ, ਪਿੰਡਾਂ 'ਚ ਵੀ ਆਉਣ ਦੇ, ਉੱਥੇ ਵੀ ਪੁੱਛਾਂਗੇ। ਜਿੰਦਾਬਾਦ। ਰਾਣੀ ਪ੍ਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ BJP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਕਾਤਲ ਨਰਿੰਦਰ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧੇ ਜਾਣੇ।
ਯਾਦ ਹੋ ਗਏ ਤਾਂ। ਰਾਣੀ ਪ੍ਰਨੀਤ ਕੌਰ ਮੁਰਦਾਬਾਦ, ਲੋਕ ਏਕਤਾ। ਕੋਈ ਨਹੀਂ, ਪਿੰਡਾਂ 'ਚ ਵੀ ਆਉਣ ਦੇ, ਉੱਥੇ ਵੀ ਪੁੱਛਾਂਗੇ। ਜਿੰਦਾਬਾਦ। ਰਾਣੀ ਪ੍ਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ BJP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਕਾਤਲ ਨਰਿੰਦਰ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧੇ ਜਾਣੇ।
ਯਾਦ ਹੋ ਗਏ ਤਾਂ। ਰਾਣੀ ਪ੍ਰਨੀਤ ਕੌਰ ਮੁਰਦਾਬਾਦ, ਲੋਕ ਏਕਤਾ। ਕਾਨੂੰਨ ਦੀ ਉਲੰਘਣਾ ਕਿਉਂ ਨਹੀਂ ਦਿੰਦੀ ਹੈਗੀ ਪੁਲਿਸ ਨੂੰ? ਸਾਡੀ ਕਾਨੂੰਨ ਦੀ ਉਲੰਘਣਾ ਕਿਉਂ ਦਿੰਦੀ ਆ? ਰਾਣੀ ਪ੍ਰਨੀਤ ਕੌਰ ਚੱਕਿਆ ਝੋਲਾ, ਹੁਣ ਉਧਰ ਜਾ ਵੜੀ। ਇਹਦੇ ਕਾਨੂੰਨ, ਇਹਨੂੰ ਕਿਹੜਾ ਕਾਨੂੰਨ ਕ- ਕਹਿੰਦਾਗਾ ਵੀ ਅੱਜ ਇੱਧਰ ਆਂਗੇ, ਕੱਲ ਨੂੰ ਉਧਰ ਜਾ ਵੜੋ। ਇਹ ਤਾਂ ਇਹ ਅਸੀਂ ਇਸ ਕਾਨੂੰਨ ਦੇ, ਜੇ ਐ ਕਾਨੂੰਨ ਕਹਿੰਦਾ, ਫਿਰ ਉਹ ਕਾਨੂੰਨ ਦਾ ਅਸੀਂ ਕੀ ਕਹੀਏ? ਅਸੀਂ ਇਹ ਕਾਨੂੰਨ ਨੂੰ ਕੀ ਕਹੀਏ? ਜੇ ਕਾਨੂੰਨ ਜਿਹੜੇ ਤਾਂ BJP ਦੇ ਵਿੱਚ ਚੋਰ ਠੱਗ ਰਲ ਜਾਂਦੇ ਨੇ, ਉਹ ਦੁੱਧ ਧੋਤੇ ਨੇਗੇ, ਉਹਨਾਂ ਦੀ ਕੋਈ ਸੁਣਵਾਈ ਨਹੀਂ, ਕੋਈ ਉਹਨਾਂ ਨੂੰ ਪੁਲਿਸ ਨਹੀਂ ਫੜਦੀ। ਆਹ ਇੱਥੇ ਪੁਲਿਸ ਦੇ ਕਿਹੜੇ ਕਿਹੜੇ ਅਫਸਰ ਖੜੇ ਨੇ, ਕਿਸੇ ਦੀ ਹਿੰਮਤ ਹੋਵੇ ਵੀ ਇੱਥੋਂ ਫੜ ਲੇ ਕਿਸੇ ਨੂੰ। ਤੇ ਜਿਹੜਾ ਕੋਈ ਹੋਰ ਪਾਰਟੀ ਦੇ ਵਿੱਚ ਆ, ਉਹਨੂੰ ਚੱਕ ਕੇ ਜੇਲ੍ਹ 'ਚ ਤੁੰਨ ਦਿੰਦੇ ਨੇ। ਮੌਕੇ ਦਾ ਚਾਹੇ ਮੁੱਖ ਮੰਤਰੀ, ਉਹਨੂੰ ਵੀ ਤੁੰਨ ਦਿੰਦੇ ਨੇ, ਚਾਹੇ ਮੌਕੇ ਦਾ ਕੋਈ ਹੋਰ ਲੀਡਰ ਆ, ਉਹਨੂੰ ਵੀ ਤੁੰਨ ਦਿੰਦੇ ਨੇ। ਇਸੇ ਤਰੀਕੇ ਬੁੱਧੀਜੀਵੀ ਲੋਕਾਂ ਨੂੰ ਮੌਕੇ ਦੇ ਨੂੰ ਤੁੰਨ ਦਿੰਦੇ ਨੇਗੇ। ਇਸ ਕਰਕੇ ਇਹ ਧੱਕਾ ਕਰਦੀ ਆ ਸਰਕਾਰ, ਇਹ ਲੋਕਾਂ ਦੇ ਜਿਹੜਾ ਮਤਲਬ ਘਾਣ ਕਰਦੀ ਆ ਲੋਕਾਂ ਦਾ ਸਰਕਾਰ। ਇਸ ਕਰਕੇ ਇਹ ਸੰਵਿਧਾਨ ਦੀ ਉਲੰਘਣਾ ਇੱਥੇ ਦੀ ਸੈਂਟਰ ਸਰਕਾਰ ਕਰਦੀ ਆ, BJP ਸਰਕਾਰ ਕਰਦੀ ਆ, ਅਸੀਂ ਉਹਦਾ ਸਖਤ ਵਿਰੋਧ ਕਰਦੇ ਆਂਗੇ।
ਪਹਿਲਾਂ ਇਹ ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰੀ ਅਸੀਂ ਨੇ ਇੱਥੋਂ ਜਿਤਾ ਕੇ ਭੇਜੀ ਐ, ਐਮਪੀ ਬਣਾ ਕੇ ਭੇਜੀ ਹੈ, ਤੇ ਅੱਜ ਇਹ ਚੱਕ ਕੇ ਝੋਲਾ ਜਾ ਵੜੀ BJP ਦੇ ਵਿੱਚ, ਈਡੀ ਦੇ ਦੇਖ ਕੇ ਵੀ ਈਡੀ ਜਦੋਂ ਦੀਂਦੀ ਹੈ ਇਹਨਾਂ ਨੂੰ। ਤੇ ਸਾਢੇ ਸੱਤ ਸੌ ਕਿਸਾਨ ਸਾਡਾ ਦਿੱਲੀ ਮਰਵਾਤਾ ਇਹਨਾਂ ਨੇ, ਸ਼ੁਭਕਰਨ ਸਾਡਾ ਉੱਥੇ ਗੋਲੀ ਮਰਵਾ ਕੇ ਹੁਣ ਖ- ਖਨੌਰੀ ਬਾਰਡਰ ਤੇ ਮਰਵਾਤਾ। ਇੱਕ ਉਹ ਲੰਗਰ ਤੋਂ ਪ੍ਰਿਤਪਾਲ ਲੰਗਰ ਵਰਤਾਉਂਦਾ ਸੀ, ਉਹਨੂੰ ਉਹ- ਇਹਨਾਂ ਨੇ ਗੋ- ਗੋਲੀਆਂ ਮਾਰੀਆਂ ਤੇ ਬੋਰੀਆਂ 'ਚ ਬੰਨ੍ਹ ਕੇ ਕੁੱਟ ਕੇ ਲੈ ਗਏ, ਉਹ ਪੀਜੀਆਈ 'ਚ ਪਿਆ ਹੈ।
ਬਹੁਤ ਵਧੀਆ, ਨਾਭਾ ਸ਼ਹਿਰ ਵੀ ਵਧੀਆ, ਲੋਕ ਵੀ ਵਧੀਆ ਹੈ ਔਰ ਅੱਜ ਦਾ ਪ੍ਰੋਗਰਾਮ ਵੀ ਵਧੀਆ ਹੈ।
ਕਿਸ ਤਰ੍ਹਾਂ ਲੱਗ ਰਿਹਾ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ, ਕਿਸ ਤਰ੍ਹਾਂ ਪਿੱਛੇ ਕਰ ਲਓ ਜਰਾ।
ਦੇਖੋ, ਮੈਂ ਹਰ ਵਕਤ ਕਹਿੰਦੀ ਹੈ ਕਿਸਾਨਾਂ ਦਾ ਹੱਕ ਹੈ ਵਿਰੋਧ ਕਰਨ, ਸਾਡਾ ਹੱਕ ਹੈ ਅਸੀਂ ਕੈਨਵਸ ਕਰੀਏ।
ਜਿਹੜੀ ਮੌਤ ਹੋਈ ਆ ਉਹ ਕਿਸਾਨਾਂ ਦੀ, ਉਹ ਕਿਸ ਤਰ੍ਹਾਂ ਦੇਖਦੇ ਜਿਹੜੀ
ਉਹ ਤੁਸੀਂ ਸਾਰੀ ਵੀਡੀਓ ਦੇਖ ਲਈ ਹੈ, ਕਿਸੇ ਨੇ ਨਹੀਂ ਧੱਕਾ ਮਾਰਿਆ, ਨੈਚੁਰਲੀ ਆਪਣੇ ਆਪ ਗਿਰ ਗਏ ਹੈ। ਕੋਈ ਉਹਦੇ ਨੇੜੇ, ਤੁਸੀਂ ਵੀਡੀਓ ਦੇਖ ਲਈ ਹੈ, ਆਪੇ ਦੇਖ ਲੈਣਾ।
ਪਰਚਾ ਦਰਜ ਹੋਇਆ ਸੱਚਾ ਹੋਇਆ ਜਾਂ ਝੂਠਾ ਹੋਇਆ ਜਿਹੜਾ ਪਰਚਾ ਦਰਜ ਹੋਇਆ?
ਪਰਚਾ ਜਿਹੜਾ ਦਰਜ ਹੋਇਆ ਹੈ, ਉਹ ਬਿਲਕੁਲ ਗਲਤ ਸਾਬਤ ਹੋ ਜਾਊਗਾ। ਜੋ ਉਹਨਾਂ ਦੀ ਸਟੇਟਮੈਂਟ ਸੀ ਉਹ ਰਿਕਾਰਡ ਕਰਕੇ ਐਫ ਆਈ ਆਰ ਕੀਤੀ।
ਸਾਡੇ ਵੱਲੋਂ ਪੂਰੀ ਸਬ ਡਿਵੀਜ਼ਨ ਦੀ ਤੇ ਹੈੱਡਕੁਆਟਰ ਤੋਂ ਪੂਰੀ ਜਿਹੜੀ ਪ੍ਰਬੰਧ ਕੀਤੇ ਗਏ ਨੇ, ਫੋਰਸ ਤੈਨਾਤ ਕੀਤੀ ਗਈ ਹੈ ਜੀ।
ਜੀ, ਕਿੰਨੀ ਅ, ਮੁਲਾਜ਼ਮ ਨੇ ਜਿਹੜੇ ਤੈਨਾਤ ਕੀਤੇ ਗਏ ਨੇ, ਕੀ ਕੀ ਪ੍ਰੋਗਰਾਮ ਨੇ ਮਹਾਰਾਣੀ ਦੇ ਨਾਭਾ ਦੇ ਵਿੱਚ?
ਪ੍ਰੋਗਰਾਮ ਹੈਗੇ ਨੇ ਜੀ, ਇੱਥੇ ਤਿੰਨ ਚਾਰ ਪ੍ਰੋਗਰਾਮ ਨੇ ਔਰ ਉਹਦੇ ਪੁਖਤਾ ਪ੍ਰਬੰਧ ਅਸੀਂ ਕੀਤੇ ਗਏ ਨੇ, ਲੋੜੀਂਦੀ ਜਿਹੜੀ ਫੋਰਸ ਹੈ ਉਹ ਤੈਨਾਤ ਕੀਤੀ ਗਈ ਹੈ।